ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਹੈਗੀ ਆ, ਪਿੰਡ ਹੈਗਾ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਪੈਂਦੀ ਆ ਜੈਤੋ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ। ਜੇ ਕੋਈ ਭੈਣ ਭਰਾ ਚੰਗੀਆਂ ਭਾਰੀਆਂ ਚੰਗੇ ਦੁੱਧ ਵਾਲੀਆਂ ਵਹਿੜਾਂ ਲੈਣ ਦਾ ਚਾਹਵਾਨ ਹੋਵੇ ਤੇ ਫੋਨ ਲਾ ਲਿਓ। ਜੇ ਕਿਸੇ ਨੇ ਲਿੱਸੀ ਲਾਵੀਂ ਲੈਣੀ ਆ ਤਾਂ ਫੇਰ ਤਾਂ ਚਲੋ ਲੋੜ ਹੀ ਨਹੀਂ ਫੋਨ ਲਾਉਣ ਦੀ। ਜੇ ਕੋਈ ਚੰਗੇ ਦੁੱਧ ਵਾਲੀਆਂ ਵਹਿੜਾਂ ਲੈਣ ਦਾ ਚਾਹਵਾਨ ਆ, ਦੋ ਨਗ ਆ, ਭਾਅ ਜਾਇਜ਼ ਹੀ ਹੋਣਗੇ। ਇਨਫੋਰਮੇਸ਼ਨ ਲੈ ਦੇਣਾ, ਗੱਲਾਂ ਬਾਤਾਂ ਕਰ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਈਏ।
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਬਾਈ।
ਦੋ ਨਗ ਜਸ਼ਨ?
ਹਾਂ ਬਾਈ, ਦੋ ਆ ਜੀ।
ਇਹ ਤੋਂ ਹੀ ਸ਼ੁਰੂ ਕਰ ਲੈ, ਇੱਕ ਨੰਬਰ ਤੋਂ।
ਇਹ ਵੀਰੇ ਆਇਰ ਸ਼ਾਇਰ ਦਾ ਤੇ ਜਰਸੀ ਦਾ ਦੋਵਾਂ ਦਾ ਸੁਮੇਲ ਆ ਵੈੜ।
ਹੂੰ
ਦੂਜੇ ਸੂਏ ਸੂੰਦੀ ਆ, ਦਿਨ ਲੈਂਦੀ ਆ ਵੀਰੇ ਪੰਜ ਛੇ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਅਠਾਰਾਂ ਵੀਹ ਲੀਟਰ ਨਾਰਮਲੀ ਦੇਊਗੀ।
ਆ ਵਹਿੜ ਰਾਜੀ ਬਹੁਤ ਆ,
ਹਾਂ, ਭਾਰੀ ਭੂਰੀ, ਵਜਨ ਵੁਜਨ ਬਹੁਤ ਜ਼ਿਆਦੇ ਆ, ਨਾਰਮਲੀ ਕੱਢੂ ਦੁੱਧ ਇਹ।
ਸੀਲ ਸਾਊ।
ਸੀਲ ਵੀ ਫੁੱਲ ਹੀ ਆ ਬਈ, ਐਂ ਬਹਿ ਜਾ ਥੱਲੇ, ਕੋ ਸੰਦੀ ਨਹੀਂ,
ਲਓ ਵੀ ਮਿੱਤਰੋ, ਪੂਰੀ ਸੀਲ ਸਾਊ ਆ। ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਕਿਹਾ ਸੀ, ਜੇ ਕੋਈ ਚੰਗੇ ਦੁੱਧ ਵਾਲੀ ਵਹਿੜ ਲੈਣ ਦਾ ਚਾਹਵਾਨ ਆ ਫੇਰ ਤਾਂ ਫੋਨ ਅਗਲਾ ਲਾ ਲੇ, ਜੇ ਕਿਸੇ ਨੇ ਘੱਟ ਦੁੱਧ ਵਾਲੀ ਲੈਣੀ ਆ ਫੇਰ ਤਾਂ ਲੋੜ ਹੀ ਨਹੀਂ।
ਕੋਈ ਚੱਕਰ ਹੀ ਨਹੀਂ।
ਕੱਢੀਏ ਬਾਹਰ ਨੂੰ। ਅਠਾਰਾਂ ਵੀਹ ਅਠਾਰਾਂ ਵੀਹ ਵੀਰ ਦੱਸਦਾ ਕਿ ਨਾਰਮਲੀ ਦੁੱਧ ਪਿਆ ਜੂ, ਦੂਜੇ ਸੂਏ ਸੂੰਦੀ ਆ। ਬਾਕੀ ਰਾਜੀ ਰੂਜੀ ਬਹੁਤ ਆ, ਉਹ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਬਾਕੀ ਆਪਾਂ ਤਾਂ ਚਲੋ ਅੱਗੇ ਵੀ ਹਰੇਕ ਵੀਡੀਓ 'ਚ ਹੀ ਕਹੀਦਾ ਕਿ ਜਿਹਨੇ ਜਿਹੜਾ ਵੀ ਜਾਨਵਰ ਲੈਣਾ ਹੁੰਦਾ, ਹਰੇਕ ਦੇ ਘਰੇ ਚਾਰ ਚਾਰ ਫੋਨ ਆ, ਅਗਲਾ ਆਪਦੇ ਫੋਨ ਤੇ ਵੀ ਵੀਡੀਓ ਕਾਲ ਕਰਕੇ ਤਸੱਲੀ ਕਰ ਸਕਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਚੰਗੇ ਕੱਦ ਕਾਠ ਵਾਲੀ, ਪੂਰੀ ਰਾਜੀ, ਦੂਜਾ ਸੂਆ, ਨਵਾਂ ਹਾਣ ਵਹਿੜ। ਹਵਾਨਾ ਬਹੁਤ ਸੋਹਣਾ, ਫਿੱਟ ਫਿੱਟ ਹਵਾਨਾ, ਫਿਟਿੰਗ ਵਾਲਾ, ਕੋਈ ਟੁੱਟਵਾਂ ਲੰਕਵਾਂ ਹਵਾਨਾ ਜਾਂ ਨਹੀਂ। ਟੁੱਟਵੇਂ ਹਵਾਨੇ ਵਾਲੇ ਦਾ ਵਹਿੜ ਦਾ ਪਸ਼ੂ ਦਾ ਦਿਖਾਵਾ ਥੋੜਾ ਜਿਹਾ ਜ਼ਿਆਦਾ ਹੁੰਦਾ, ਵੇਖਣ ਨੂੰ ਲੱਗਦਾ ਹੁੰਦਾ ਵੱਡਾ ਸਾਰਾ ਲੇਵਾ ਤੀਹ ਕਿਲੋ ਦਿਓ, ਪਰ ਦੁੱਧ ਨਹੀਂ ਦਿੰਦੀਆਂ। ਸਹੀ ਮੈਂ ਫਿੱਟ ਫਿੱਟ ਲੇਵਾ ਜਾਂ ਵਾਲਾ ਪਸ਼ੂ ਦੁੱਧ ਦਿੰਦਾ। ਥਣਾਂ ਦੀ ਸਾਫ ਸੁਥਰੀ ਰੋਕ ਲਾ ਜਸ਼ਨੇ, ਰਾਜੀ ਰੂਜੀ ਫੁੱਲ ਹੀ ਆ। ਦੂਜਾ ਸੂਆ, ਪੂਰੀ ਭਾਰੀ ਫੁੱਲ ਵਜਨ ਵਾਲੀ ਆਇਰ ਸ਼ਾਇਰ ਬਰੀਡ ਦੀ ਨਵਾਂ ਹਾਣ ਵੱਛੀ, ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਗੁਲਾਬੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ, ਫੁੱਲ ਰਾਜੀ ਵਾਧੇ ਵਾਲੀ ਵਹਿੜ ਆ। ਕੋਈ ਦੋ ਸੂਏ ਦੁੱਧ ਪੀ ਕੇ ਵੀ ਵੇਚੋਗੇ ਗਾਂ ਬਣਾ ਕੇ ਤਾਂ ਵੀ ਵਧੀਆ ਪੈਸੇ ਵਟਾ ਜੂ ਕਰਮ ਵਾਲੀ। ਜਾਇਜ਼ ਜਿਹਾ ਮੁੱਲ ਜਸ਼ਨ ਇਹਦਾ?
ਮੁੱਲ ਵੀਰੇ ਮੰਗਣ ਨੂੰ ਭਲਾ ਸੱਤਰ ਪਝੱਤਰ ਮੰਗੀ ਜਾਈਏ, ਅਠਾਹਠ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ।
ਕਮਾਲਾ ਦੋਸਤੋ, ਅਠਾਹਠ ਹਜ਼ਾਰ ਦੀ ਵਹਿੜ ਦੇ ਦਿਆਂਗੇ ਵੀਰ ਕਹਿੰਦਾ, ਲੋਟ ਹੀ ਭਾ। ਵੱਛੀ ਬਹੁਤ ਚੰਗੀ ਹੈ, ਜਦੋਂ ਆਉਂਗੇ ਤੁਸੀਂ ਮੈਨੂੰ ਤਾਂ ਲੱਗਦਾ ਨਹੀਂ ਜੇ ਕੋਈ ਭੈਣ ਭਰਾ ਵੀਡੀਓ ਤੇ ਵੱਛੀ ਵੇਖ ਕੇ ਆਉਂਦਾ ਨਾ, ਵੀਡੀਓ ਤੇ ਅਗਲੇ ਨੂੰ ਮਨ ਨੂੰ ਲੱਗਦੀ ਹੈ ਕਿ ਯਾਰ ਵੱਛੀ ਬਹੁਤ ਰਾਜੀ ਆ ਕਿ ਲੈ ਲਈਏ। ਐ ਨਹੀਂ ਹੋਊਗਾ ਇੱਥੇ ਤੁਸੀਂ ਆਉਂਗੇ ਇੱਥੇ ਹੋਰ ਹੀ ਹੱਡੀਆਂ ਦੀ ਮੁੱਠ ਜੀ ਨਿਕਲੂਗੀ ਆ ਕੇ, ਕਿ ਮਤਲਬ ਲਿੱਸੀ ਵੈੜ ਨਿਕਲੂ। ਪੂਰੀ ਰਾਜੀ ਆ, ਜੋ ਤੁਹਾਨੂੰ ਸਕਰੀਨ ਤੇ ਦਿਸ ਰਹੀ ਆ ਓਨੀ ਰਾਜੀ ਵੈੜ ਆ। ਬਾਕੀ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਹਿਤਾ, ਹਰੇਕ ਦੇ ਘਰੇ ਚਾਰ ਚਾਰ ਫੋਨ ਆ। ਜੇ ਕਿਸੇ ਨੇ ਆਪਦੇ ਫੋਨ ਤੇ ਵੀ ਵੀਡੀਓ ਕਾਲ ਕਰਨੀ ਆ, ਤੁਹਾਡਾ ਹੱਕ ਆ। ਕਈ ਤਾਂ ਕਰਦੇ ਹੀ ਨਹੀਂ ਭੈਣ ਭਰਾ, ਕਈਆਂ ਨੂੰ ਪਤਾ ਹੀ ਨਹੀਂ ਖਣੀ, ਪਰ ਆਪਾਂ ਤਾਂ ਕਹਿੰਦੇ ਤੁਹਾਡਾ ਹੱਕ ਬਣਦਾ, ਤੁਸੀਂ ਤਸੱਲੀ ਕਰ ਸਕਦੇ ਆ ਆਪਦੇ ਫੋਨ ਤੇ ਵੀ, ਤੁਸੀਂ ਪੈਸੇ ਦੇਣੇ ਆ।
ਢਾਲ ਢੂਲ ਹਜੇ ਪਈ ਆ ਬਈ ਲੈ।
ਹੂੰ ਆਹ ਵਲ ਢਿੱਲ ਕੱਢ ਕੇ ਸੂਣਾ, ਦਿਨ ਚਾਰ ਕੇ ਨੇ ਲੈ ਜਾਣੇ ਆ। ਜਿੰਨਾ ਹਵਾਨਾ ਤਿਆਰ ਹੈ, ਇੰਨਾ ਹਵਾਨਾ ਹਜੇ ਹੋਰ ਤਿਆਰ ਕਰਕੇ ਸੂ। ਦੂਜਾ ਸੂਆ ਨਵਾਂ ਹਾਣ, ਫੈਟ ਫੂਡ ਵੀ ਵਧੀਆ ਆ ਜਾਣੀ ਇਹਦੀ। ਦੋ ਨੰਬਰ ਤੇ ਆ ਜਾ ਸਣਾ।
ਇਹ ਵੀ ਵੀਰੇ ਦੂਜੇ ਸੂਏ ਸੂੰਦੀ ਆ ਵੈੜ, ਦਿਨ ਕੱਢਦੀ ਆ ਵੀ ਪੰਜ ਛੇ ਬਾਈ।
ਹੂੰ ਦੁੱਧ
ਦੁੱਧ ਇਹ ਵੀ ਅਠਾਰਾਂ ਵੀਹ ਲੀਟਰ ਨਾਰਮਲੀ ਪਿਆ ਦੂ, ਲੇਵੇ ਵਾਲੀ ਆ ਬਾਈ।
ਕੱਢ ਲਾ ਬਾਹਰ ਨੂੰ। ਦੋਸਤੋ, ਦੁੱਧ ਸੇਮ ਹੀ ਪਿਆ ਜਾਣਗੀਆਂ, ਭਾਵੇਂ ਇੱਕ ਨੰਬਰ। ਹੁਣ ਤੁਹਾਡੀ ਆ ਸਿਲੈਕਸ਼ਨ ਕਿ ਤੁਸੀਂ ਕਲਰ ਕਿਹੜਾ ਲੈਣਾ। ਜੇ ਕਿਸੇ ਨੇ ਚਿੱਟੀ ਵਹਿੜ ਲੈਣੀ ਆ ਤਾਂ ਦੋ ਨੰਬਰ ਲੈ ਲਓ। ਜੇ ਕਿਸੇ ਨੂੰ ਹੈਗਾ ਕਿ ਅਸੀਂ ਆਹ ਵਹਿੜ ਲੈਣੀ ਆ, ਐਰ ਸ਼ਹਿਰ ਦਾ ਥੋੜਾ ਜਿਹਾ ਪੱਖ ਜ਼ਿਆਦੇ ਆ ਵਿੱਚੋਂ ਥੋੜਾ ਜਿਹਾ, ਚਲੋ ਜਰਸੀ ਵਾਲਾ ਵੀ ਲਾ ਲਓ, ਫੈਟ ਫੂਡ ਉਨੀ ਵਧੀਆ ਆ ਜਾਣੀ ਆ। ਤੇ ਜੇ ਕਿਸੇ ਨੇ ਹੈਗਾ ਚਿੱਟੀ ਵਹਿੜ ਲੈਣੀ ਆ, ਦੁੱਧ ਸੇਮ ਹੀ ਪਿਆ ਜਾਣਗੀਆਂ, ਤੇ ਫਿਰ ਅਗਲਾ ਦੋ ਨੰਬਰ ਲੈ ਲੇ। ਤੇ ਸੂ ਵੀ ਇਹਨਾਂ ਨੇ ਸੇਮ ਹੀ ਪੈਣਾ ਦਿਨਾਂ ਤੇ, ਕੋਈ ਚਾਰਾਂ ਨੂੰ ਸੂਪੇ, ਪੰਜਾਂ ਨੂੰ ਸੂਪੇ। ਬਾਕੀ ਜਾਨਵਰ ਦਾ ਪਤਾ ਨਹੀਂ ਹੁੰਦਾ, ਗਰਮੀ ਹੈਗੀ ਆ, ਕੋਈ ਤਿੰਨੀ ਦਿਨੀ ਵੀ ਸੂ ਸਕਦੀਆਂ, ਕਿਉਂਕਿ ਜਦੋਂ ਪਸ਼ੂ ਤਿਆਰ ਹੋ ਜਾਂਦਾ ਫਿਰ ਤਾਂ ਦੋਵਾਂ ਦੋਵਾਂ ਘੰਟਿਆਂ ਬਾਅਦ ਲੇਵੇ ਦਾ ਡਿਜ਼ਾਈਨ ਬਦਲਦਾ ਰਹਿੰਦਾ। ਰਾਤ ਨੂੰ ਤੁਸੀਂ ਵੇਖ ਕੇ ਪੈਂਦੇ ਆ, ਤੜਕੇ ਨੂੰ ਉਦੋਂ ਦੁੱਗਣਾ ਲੇਵਾ ਤਿਆਰ ਕਰੀ ਫਿਰਦਾ ਹੁੰਦਾ ਜਾਨਵਰ, ਜਦੋਂ ਦਿਨਾਂ ਤੇ ਤਿਆਰ ਹੋਵੇ ਜਮਾਂ। ਇਹ ਵੀ ਤਿਆਰ ਹੀ ਮੰਨੋ, ਦੋਵਾਂ ਨੂੰ ਸੂਪਣ, ਵੱਧ ਤੋਂ ਵੱਧ ਚਾਰਾਂ ਨੂੰ ਸੂਪਣ ਰੋਕ ਲਾ ਜਸ਼ਨੇ, ਦੁੱਧ ਸੇਮ ਹੀ ਪਿਆ ਦੇਣਾ। ਬਾਕੀ ਅੱਗੇ ਤੁਹਾਡੀ ਸੇਵਾ। ਥਣ ਦੋਵਾਂ ਵੈੜਾਂ ਦੇ ਸੋਹਣੇ ਆ, ਦੋਵਾਂ ਦੇ ਗੁਲਾਬੀ ਆ, ਦੋਵਾਂ ਦੇ ਕੋਈ ਜੁੜਮੇ ਜੇ ਥਣ ਨਹੀਂ, ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਬਾਕੀ ਹੈ ਵੈੜ ਅੰਗ ਵੈੜਾਂ। ਇਹ ਮੈਂ ਅੱਗੇ ਵੀ ਕਹਿਣਾ ਹੁੰਦਾ, ਕਿਸੇ ਨੇ ਵੀ ਪਸ਼ੂ ਲੈਣਾ, ਭਾਵੇਂ ਥੋੜੇ ਪੈਸੇ ਲਾਉਣੇ ਆ ਜਾਂ ਬਾਹਲੇ ਪੈਸੇ ਲਾਉਣੇ ਆ, ਤੇ ਅਗਲਾ ਵੈੜ ਅੰਗ ਲਵੇ।
ਚੱਕਰ ਨਹੀਂ ਲੈ, ਜਿਵੇਂ ਮਰਜ਼ੀ ਲੈ ਜੇ।
ਭਾਵੇਂ ਥੋੜੇ ਪੈਸੇ ਲਾਉਣੇ ਆ ਤਾਂ ਥੋੜੇ ਜਿਹੇ ਕੱਦ ਦੀ ਦਰਮਿਆਨੀ ਲੈ ਲਓ, ਦਰਮਿਆਨਾ ਕੱਦ ਹੋਵੇ ਤੇ ਤਾਂ ਥੋੜੇ ਪੈਸਿਆਂ 'ਚ ਆ ਜਾਣੀ ਆ। ਜੇ ਕਿਸੇ ਨੇ ਵੱਧ ਪੈਸੇ ਲਾਉਣੇ ਆ, ਚੰਗੇ ਕੱਦ ਵਾਲੀ ਲੈ ਲਓ। ਲਓ ਪਰ ਨਵਾਂ ਹਾਣ ਵਹਿੜ ਅੰਗ, ਕਿਉਂਕਿ ਜੇ ਦੋ ਸੂਵੇ ਘਰੇ ਰੱਖਣੀ ਵੀ ਪਈ ਤੇ ਵਧੀਆ ਦੁੱਧ ਪਿਆ ਜੂ, ਤੇ ਜੇ ਬਾਅਦ ਚ ਵੇਚਣੀ ਵੀ ਪਈ, ਗਾਂ ਬਣਾ ਕੇ ਤੁਸੀਂ ਵੇਚ ਵੀ ਲਓਗੇ। ਕਮਾਲਾ ਜਸ਼ਨੇ, ਸੀਲ ਸਾਊ ਪੂਰੀ ਆ, ਭਾਵੇਂ ਇੱਕ ਨੰਬਰ ਲੈ ਲਓ, ਭਾਵੇਂ ਦੋ ਨੰਬਰ ਲੈ ਲਓ। ਤੇ ਜਿਹੜੀ ਤੁਸੀਂ ਗਾਂ ਲੈਂਦੇ ਆ, ਪਹਿਲਾਂ ਸੌਦਾ ਹੀ ਗਾਂ ਦਾ ਕਰਦੇ ਆ, ਪੰਜਵਾਂ ਛੇਵਾਂ ਸੂਆ ਗਾਂ ਹੋਵੇ ਜਾਂ ਚੌਥਾ ਸੂਆ ਗਾਂ ਹੋਵੇ, ਉਹਦਾ ਬਾਅਦ ਚ ਤੁਸੀਂ ਕਿਤੇ ਕਿਹੜਾ ਦੁੱਧ ਪੀ ਲਓਗੇ? ਉਹ ਸੂਆ ਉਦੋਂ ਗਾਂ ਨੂੰ ਪਤਾ ਨਹੀਂ ਉਹਨੇ ਪਿਆਉਣਾ ਕਿ ਨਹੀਂ ਪਿਆਉਣਾ। ਕਈ ਲਿੱਸੀ ਜੀ ਗਾਂ ਲੈ ਲੈਂਦੇ ਆ, ਸੂਆ ਵੀ ਪੰਜਵਾਂ ਛੇਵਾਂ ਲੈ ਲੈਂਦੇ ਆ, ਪਰ ਉਹ ਥੋੜਾ ਜਿਹਾ ਉਹ ਸੂਏ ਤੋਂ ਬਚ ਕੇ ਰਹਿਣਾ ਚਾਹੀਦਾ। ਬਾਕੀ ਚਲੋ ਤੁਸੀਂ ਸਾਰੇ ਸਿਆਣੇ ਆ। ਦੋ ਵਹਿੜਾਂ ਦੋਵੇਂ ਨਵਾਂ ਹਾਣ ਆ। ਜੇ ਦੋ ਦੋ ਸੂਏ ਦੁੱਧ ਪੀ ਕੇ ਵੇਚੋਗੇ ਵੀ ਨਾ, ਚੌਥਾ ਚੌਥਾ ਸੂਆ ਰੀਜਨਲ ਕਹਿ ਕੇ ਵੇਚੋਗੇ ਤਾਂ ਵੀ ਵਿਕ ਜਾਣੀਆਂ। ਤੇ ਨਹੀਂ ਕਈ ਵਪਾਰੀ ਤਾਂ ਇਹੋ ਜਿਹੇ ਆ, ਬੁੱਢੀ ਜੀ ਗਾਂ ਹੁੰਦੀ ਆ, ਛੇਵਾਂ ਸੱਤਵਾਂ ਸੂਆ ਉਹਨੂੰ ਦੂਜਾ ਹੀ ਕਹਿ ਦਿੰਦੇ ਆ, ਪਰ ਉਹ ਮਾੜੀਆਂ ਗੱਲਾਂ। ਇਹ ਇਹ ਵਹਿ ਡੰਗ ਆ ਦੋਵੇਂ, ਤੋਰਾ ਹੀ ਦੱਸੀ ਜਾਂਦਾ। ਜੇ ਇਹੀ ਛੇਵੇਂ ਸੂਏ ਵਾਲੀ ਗਾਂ ਹੁੰਦੀ ਉਹਨੂੰ ਖਿੱਚ ਕੇ ਜੇ ਤੋਰਨਾ ਪੈਣਾ ਸੀਗਾ, ਬਟ ਵਹਿ ਡੰਗ ਆ, ਘੋੜੀ ਵਾਂਗੂ ਜਾਂਦੀਆਂ, ਤੋਰੇ ਤੂਰੇ ਦੀਆਂ ਓਕੇ ਆ।
ਬਾਕੀ ਹਰੇਕ ਹੀ ਸਿਆਣਾ ਵੀਰੇ ਪਸ਼ੂ ਹੀ ਦੱਸ ਦਿੰਦਾ ਆਪ ਹੀ।
ਹਾਂ, ਜਾਨਵਰ ਹੀ ਦੱਸ ਦਿੰਦਾ।
ਹਾਂ, ਦੂਜੇ ਸੂਏ ਇਹਦਾ ਜਾਇਜ਼ ਵੀ ਮੁੱਲ ਜਿੰਨਾ ਮਰਜ਼ੀ ਕਰ ਲਈਏ, ਪੈਂਹਠ ਹਜ਼ਾਰ ਦੀ ਦੇ ਦਾਂਗੇ ਬਈ।
ਜੈ ਜੈ ਭਾ। ਉਹ ਕਿੰਨੇ ਦੀ?
ਉਹ ਅਠਾਹਠ ਦੀ।
ਇਹ ਪੈਂਹਠ ਦੀ।
ਹਾਂ ਬਈ।
ਲਓ ਜੀ, ਇੱਕ ਨੰਬਰ ਅਠਾਹਠ ਦੀ, ਦੋ ਨੰਬਰ ਪੈਂਹਠ ਦੀ, ਜਾਇਜ਼ ਜੇ ਮੁੱਲ ਹੈ। ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਵੀਰ ਨਾਲ ਘਰੇ ਆ ਕੇ ਗੱਲਬਾਤ ਕਰ ਲਓ, ਜਾਂ ਫੋਨ ਤੇ ਪਹਿਲਾਂ ਹੀ ਗੱਲਬਾਤ ਕਰਕੇ ਘਰੇ ਆ ਕੇ ਪਾਸ ਕਰਕੇ ਲੈ ਜਿਓ। ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਵਹਿੜਾਂ ਦੋਵੇਂ ਸੋਹਣੀਆਂ, ਦੋਵੇਂ ਨਵਾਂ ਹਾਣ, ਦੂਜਾ ਦੂਜਾ ਸੂਆ। ਬਾਕੀ ਸਿਲੈਕਸ਼ਨ ਤੁਹਾਡੀ ਆ, ਜੇ ਕਿਸੇ ਨੇ ਇੱਕ ਲੈਣੀ ਹੈ ਤਾਂ ਵੀ ਥੋੜਾ ਜਿਹਾ ਮਾਨ ਤਾਨ ਹੋ ਜੂ, ਜੇ ਕੋਈ ਜੋੜਾ ਲੈਂਦਾ ਹਜ਼ਾਰ ਪੰਦਰਾਂ ਸੌ ਵੱਧ ਹੋ ਜੂ ਦੋਵਾਂ ਨਗਾਂ ਚੋਂ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।